ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ।
ਚੱਲ ਬਾਈ।
ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਦਸ ਅਠੱਤਰ ਹੈ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਜੈਮਲ ਵਾਲਾ ਜੀ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਚਾਰ ਐਨੀਮਲ ਲੈ ਕੇ ਆਏ ਆ ਜੀ, ਚਾਰੇ ਹੀ ਗੱਭਣ ਆ ਜੀ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਆ ਤੇ ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹੂਗਾ ਜੀ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਨਾਮ ਮੇਰਾ ਕਰਨਜੀਤ ਸਿੰਘ ਜੀ, ਪਿੰਡ ਜੈਮਲ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ ਜੀ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਹੈਗਾ ਮੇਰਾ ਚੁਰਾਸੀ ਤਿੰਨ ਤਿਹੱਤਰ ਚੁਤਾਲੀ ਤਿੰਨ ਤਰੇਹਠ, ਚੁਰਾਸੀ ਤਿੰਨ ਤਿਹੱਤਰ ਚੁਤਾਲੀ ਤਿੰਨ ਤਰੇਹਠ ਜੀ।
ਠੀਕ ਆ ਬਾਈ, ਆਪਾਂ ਤਿੰਨ ਕੁ ਦਿਨ ਪਹਿਲਾਂ ਗਾਂ ਪਾਈ ਸੀਗੀ ਜਿਹਦਾ ਚਾਲੀ ਪੰਤਾਲੀ ਕਿਲੋ ਮਿਲਕ ਰਿਕਾਰਡ ਸੀ, ਵੱਡੀ ਗਾਂ।
ਉਹ ਤਾਂ ਹੀ ਵੇਖ ਗਈ, ਪਹਿਲੇ ਫੋਨ ਤੇ ਹੀ ਵੇਖ ਗਈ ਸੀ ਵੀਡੀਓ ਤੇ।
ਠੀਕ ਹੈ ਜੀ, ਆਪਣੀ ਵੀਡੀਓ ਨੂੰ ਰਿਸਪੌਂਸ ਬਹੁਤ ਦਿੱਤਾ ਜੀ, ਦਸ ਹਜ਼ਾਰ ਚੱਲ ਗਈ ਜੀ ਉਹ।
ਫੋਨ ਬਹੁਤ, ਹਾਂ ਫੋਨ ਬਹੁਤ ਆਏ, ਤਿੰਨ ਦਿਨ ਫੋਨ ਆਉਂਦੇ ਰਹੇ ਜੀ, ਅੱਜ ਵੀ ਫੋਨ ਆਉਂਦੇ ਆ ਉਹ ਗਾਂ ਦੇ, ਕਹਿ ਦਈਦਾ ਵੇਖ ਗਈ ਬਾਈ, ਉਹਦੇ ਨਾਲ ਦੀ ਲਿਆ ਕੇ ਦੋ।
ਠੀਕ ਹੈ ਜੀ, ਉਸ ਗਾਂ ਦੇ। ਠੀਕ
ਮੈਂ ਕਿਹਾ ਵੀ ਅੱਜ ਵੀਡੀਓ 'ਚ ਵਿਖਾ ਦਾਂਗੇ, ਜਿਹੜੇ ਵੀਰ ਭਰਾ ਦੇ ਫਿੱਟ ਹੋਈ ਆਪੇ ਵੀ ਫੋਨ ਲਾ ਲਵੇ ਆਪਾਂ ਨੂੰ।
ਠੀਕ ਹੈ ਜੀ, ਠੀਕ ਹੈ ਜੀ। ਇੱਕ ਮੇਰੀ ਬੇਨਤੀ ਹੈ ਕਿ ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੁੰਦਾ ਵੀਰੇ, ਤਸੱਲੀ ਪਰਖ ਤੁਸੀਂ ਕਰਨੀ ਹੁੰਦੀ ਹੈ।
ਤੇ ਇੱਕ ਮੇਰਾ ਵੀਰ ਭਰਾ ਯਾਰ ਵੀਡੀਓ ਪੂਰੀ ਵੇਖਿਆ ਕਰੋ, ਅੱਧੀ ਮੂਹਰੋਂ ਹੀ ਵੇਖ ਕੇ ਬੰਦੇ ਉਹਦੀ ਫੋਨ ਲਾ ਲੈਂਦੇ, ਫਿਰ ਡਿਟੇਲ ਪਾਈਦਾ, ਡਿਟੇਲ ਆਪਣੀ ਸਾਰੀ ਜਿੰਨੀ ਹੁੰਦੀ ਵੀਡੀਓ 'ਚ ਦੱਸੀ ਹੁੰਦੀ ਆ।
ਵੀਡੀਓ 'ਚ ਦੱਸੀ ਹੁੰਦੀ ਹੈ ਜੀ।
ਹਾਂ
ਵੀਡੀਓ ਨੂੰ ਪਹਿਲਾਂ ਧਿਆਨ ਨਾਲ ਸਾਰੀ ਨੂੰ ਵੇਖਿਆ ਕਰੋ ਜੀ, ਉਸ ਤੋਂ ਬਾਅਦ ਕਾਲ ਕਰ ਲਿਆ ਕਰੋ। ਉਹਦੇ 'ਚ ਸੌਦਾ ਕਰਨ 'ਚ ਸੌਖਾ ਰਹਿੰਦਾ ਜੀ, ਕਿਉਂਕਿ ਸਾਰਾ ਕੁਝ ਦੇਖਿਆ ਹੁੰਦਾ ਜੀ, ਸੌਦਾ ਸੌਖਾ ਹੋ ਜਾਂਦਾ।
ਹਾਂਜੀ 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 ਹਾਂਜੀ
ਉਹ ਚਲੋ ਜਿੱਥੇ ਦੋਨਾਂ ਤਰ੍ਹਾਂ ਦੀ ਫਿੱਟ ਬੈਠੂ ਉੱਥੇ ਹੋ ਜਾਊਗਾ। ਜਿਹੜੇ ਰੇਟ ਮੰਗੇ ਗਏ ਹੁੰਦੇ ਕੋਈ ਫਿਕਸ ਨਹੀਂ ਹੁੰਦੇ ਜੀ।
ਹਾਂਜੀ ਹਾਂਜੀ ਹਾਂਜੀ।
ਇੱਕ ਨੰਬਰ ਤੋਂ ਬਾਈ ਸ਼ੁਰੂ ਕਰ ਲਾਂਗੇ। ਸੂਆ ਕਿੰਨਾ ਜੀ,
ਇਹ ਸੂਆ ਦੂਜਾ ਜੀ,
ਸਮਾਂ ਕਿੰਨਾ ਲੈਂਦੀ ਹੈ ਜੀ?
ਸਮਾਂ ਜੀ ਇਹ ਹਫਤਾ ਹਫਤਾ ਲੈ ਜੂਗੀ ਆਰਾਮਦਾਰੀ ਨਾਲ ਜੇ, ਤੇ ਹੁਣੇ ਬਸ ਆਈ ਆ ਤੇ ਆਪਾਂ ਨਵਾ ਨੂ ਕੇ ਬੰਨੀ ਆ।
ਠੀਕ ਹੈ ਜੀ, ਹਜੇ ਉਤਰੀ ਹੈ ਜੀ।
ਹਾਂ ਇਹ ਉਤਰੀ ਆ ਜੀ।
ਠੀਕ ਹੈ ਜੀ। ਬਾਈ ਪਹਿਲੇ ਸੂਏ ਦਾ ਕੀ ਰਿਕਾਰਡ ਆ ਜੀ ਇਹਦਾ?
ਤੇ ਇਹਦਾ ਹੀ ਆਪਾਂ ਫਾਰਮ ਚੋਂ ਹੀ ਵੱਛੀ ਪਰਚੇਜ ਕੀਤੀ, ਆਪਣੇ ਕੋਲ ਵੀਡੀਓ ਵੀਡੀਓ ਸਾਰਾ ਕੁਝ ਹੈਗਾ। ਇਹਦਾ ਜਿਹੜਾ ਫਾਰਮ ਦਾ ਪੀਕ ਲੈਵਲ ਦੁੱਧ ਤੀਹ ਕਿਲੋ ਆ।
ਠੀਕ ਆ ਬਾਈ, ਤੀਹ ਕਿਲੋ ਜੀ।
ਹਾਂ ਤੀਹ ਕਿਲੋ ਦੁੱਧ ਦਿੱਤਾ ਇਹਨੇ, ਐਵੇਂ ਝੂਠ ਮਾਰਨ ਨੂੰ ਆਪਾਂ ਵੱਧ ਕਹੀ ਜਾਈਏ।
ਠੀਕ ਹੈ ਜੀ,
ਬਾਕੀ ਅਜੇ ਹਫਤਾ ਪਿਆ, ਗਾਂ ਬਣਦੀ ਬੁਣਦੀ ਬਹੁਤ ਆ।
ਸਹੀ ਗੱਲ ਹੈ ਜੀ।
ਹਾਂ ਇਹਦਾ ਸੀਮਨ ਰਿਕਾਰਡ ਉਹਨਾਂ ਦੇ WhatsApp ਕਰ ਦਾਂਗੇ, ਉਹਨਾਂ ਨੇ ਵੇਖਿਆ ਨਹੀਂ, ਅਸੀਂ ਵੀ ਮੁੜਿਆ ਏ ਛੇਤੀ ਚ, ਤੇ ਉਹਨਾਂ ਦੇ WhatsApp ਕਰ ਦਾਂਗੇ, ਜੇ ਹੋਇਆ ਆਪਾਂ ਜ਼ਰੂਰ ਦੇਵਾਂਗੇ ਬਾਈ ਨੂੰ।
ਤੇ ਸੀਮਨ ਰਿਕਾਰਡ ਵੀਰੇ ਦਾ? ਠੀਕ ਹੈ ਜੀ, ਠੀਕ ਆ। ਤੋਰ ਕੇ ਦਿਖਾ ਦੀ ਬਾਈ।
ਹਾਂ
ਬਾਈ ਦੇ ਦੱਸਣ ਮੁਤਾਬਕ ਸੂਆ ਦੂਜਾ ਸੂੰਦੀ ਆ ਜੀ। ਕੱਦ ਕਾਠ ਵੀ ਵੱਡਾ ਆ ਜਾਂਦਾ, ਵਜਨ ਵੀ ਵੱਡਾ ਆ ਜਾਂਦਾ ਬਾਈ। ਬਾਕੀ ਫੇਸ ਕੁਆਲਿਟੀ ਸੋਹਣੀ ਆ ਜੀ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਹੱਥੀ ਚਵਾਈ ਵਾਲਾ ਥਣ ਆ ਜੀ। ਫਿਕਸ ਆਰਡਰ ਆ, ਬਰੀਡ ਵਾਈਜ਼ ਪੂਰੀ ਚੰਗੀ ਆ। ਜਿਹੜੇ ਵੀਰ ਬਰੀਡ ਦਾ ਕੰਮ ਕਰਦੇ ਹੋਣਗੇ ਉਹਨਾਂ ਵੀਰਾਂ ਨੂੰ ਪਰਖ ਵੀਰੇ ਜ਼ਿਆਦਾ ਹੋਊਗੀ। ਤਿਆਰੀ ਤੁਸੀਂ ਕਰਮ ਵਾਲੀ ਦੀ ਚੈੱਕ ਕਰ ਸਕਦੇ ਹੋ। ਹਜੇ ਡੇਟ ਮੁਤਾਬਕ ਹਫਤਾ ਪਿਆ ਸੀ, ਜੇ ਹਫਤੇ ਤੀਕਰ ਜੀ ਆਪਾਂ ਵੀਡੀਓ ਕਵਰ ਕਰਦੇ ਤਾਂ ਐਨ ਪਟਾਂ 'ਚ ਫਸਿਆ ਪਿਆ ਹੋਣਾ ਸੀ, ਭਲਵਾਨਾਂ ਵਾਲੀ ਤੋਰ ਹੋਣੀ ਸੀ।
ਫੇਸ ਕੁਆਲਿਟੀ ਵਿਖਾ ਦਿਓ ਜੀ।
ਤਿਆਰੀ ਹੁਣ ਵੀ ਬਹੁਤ ਚੰਗੀ ਹੈ ਜੀ। ਨੇੜੇ ਤੋਂ ਚੈੱਕ ਕਰਾ ਦਿੰਦੇ ਆ। ਥੱਬੇ ਦਾ ਹਵਾਨਾ ਜੀ ਖੁੱਚਾਂ ਤੇ ਆਉਂਦਾ ਗਾ ਤੇ ਬੈਕ ਸਾਈਡ ਨੂੰ ਵੀ ਤੱਕ ਚੰਗੀ ਆ ਤੇ ਅੱਗੇ ਤੋਂ ਵੀ ਹਵਾਨਾ ਚੈੱਕ ਕਰ ਲਓ ਜੀ।
ਦੇਖ ਸਕਦੇ ਹੋ ਮਿਲਕ ਵੇਨ ਪੂਰੀ ਸਟਰੋਂਗ ਹੁੰਦੀ ਆ, ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ ਆ ਜੀ। ਬਾਕੀ ਕੁਆਲਿਟੀ ਮੁੱਠੀ ਵਾਲਾ ਥਾਣਾ, ਚਾਰ ਹੀ ਥਾਣਾ, ਪੋੜਨੀ ਸ਼ਾਖ ਨਹੀਂ।
ਬਾਕੀ ਥਣ ਮੁੱਠੀ ਵਾਲਾ ਜੀ ਥਣ ਆਰਾਮਦਾਰੀ ਨਾਲ। ਹਾਂ,
ਢਿੱਲ ਦਿਖਾ ਦੀ ਬਈ ਹਵਾਨੇ 'ਚ, ਚੈੱਕ ਕਰ ਸਕਦੇ ਹੋ।
ਢਿੱਲ ਪਈ ਪਈ ਆ।
ਲਓ ਜੀ, ਹਵਾਨੇ 'ਚ ਵੀਰੇ ਝੋਲ ਚੈੱਕ ਕਰਾ ਦੀ, ਹਵਾਨਾ ਖਿੱਚਾਂਗੇ ਤਾਂ ਰਬੜ ਵਾਂਗੂ ਵਧੂਗਾ ਜੀ, ਚੈੱਕ ਕਰ ਸਕਦੇ ਹੋ।
ਲਓ ਜੀ, ਬਾਕੀ ਕੋਈ ਉਵੇਂ ਗਰਮ ਸ਼ਰਮ ਠੰਡੀ ਸੀ ਲੈ ਜੀ।
ਸੀਲ ਸਲੱਗ ਪੂਰੀ ਹੈ ਜੀ, ਥਣ ਕੱਲਾ ਕੱਲਾ ਨਿਖੜਵਾ ਕੀ ਆਈ ਵੈਸੇ ਹੀ ਉਪਰਾ ਨਹੀਂ ਕੀਤਾ ਜੀ ਕਰਮ ਵਾਲੀ ਨੇ।
ਹਾਂਜੀ, ਚਾਰੂ ਵੀ ਬਹੁਤ ਆਈ ਆਈ ਆ, ਪੱਠੇ ਖਾਣ ਲੱਗ ਵੀ, ਕੋਈ ਉਵੇਂ ਦੀ ਗੱਲ ਨੀ ਗੀ। ਹਾਂਜੀ, ਉਹ ਪੁਰਾਣੇ ਕੀ ਤਾਂ ਜੀ ਲਾ ਗਈ ਆਣ ਕੇ ਜੀ।
ਠੀਕ ਹੈ ਜੀ, ਡਿਮਾਂਡ ਇਹਦੀ ਕੀ ਰਹਿਣ ਵਾਲੀ?
ਡਿਮਾਂਡ ਇਹਦੀ ਫੋਨ ਤੇ ਕਰਾਂਗੇ ਜੀ, ਹੋਊ ਹਾਂ ਹੋਊ ਜੈ ਜੀ, ਤੇ ਡਿਮਾਂਡ ਇਹਦੀ ਫੋਨ ਤੇ ਕਰਾਂਗੇ।
ਜਾਇਜ਼ ਹੀ ਹੋਊ ਜੀ,
ਕਈ ਵਾਰ ਵੇਚਣ ਵਾਲਾ ਭਰਾ ਰਹਿਣ, ਜਿਹੜੀ ਵੈੜ ਆਪਾਂ ਪਿਛਲੀ ਵੀਡੀਓ 'ਚ ਵੇਚੀ ਆ, ਉਹ ਵੇਚਣ ਵਾਲਾ ਬੰਦਾ ਲੱਗਿਆ ਆਪਣੇ ਤੋਂ, ਤੇ ਉਹ ਆਂਦੇ ਬਈ ਗਾਂਹ ਨੂੰ ਫੋਨ ਤੇ ਰੱਖਿਆ ਕਰੋ ਮੁੱਲ ਵੀ, ਕਈ ਵਾਰ ਵੇਚਣ ਵਾਲਾ ਬੰਦਾ ਲੈਂਦਾ, ਗਾਂਹ ਵੇਚਣੀ ਵੀ ਸੌਖੀ ਹੋ ਜਾਂਦੀ ਬੰਦੇ ਨੂੰ।
ਠੀਕ, ਕਿਉਂਕਿ ਕੋਈ ਹਾਂਜੀ ਠੀਕ ਹੈ ਜੀ, ਠੀਕ ਆ, ਹੋਊ ਜਾਇਜ਼ ਜਮਾ ਜੀ।
ਹੋਊ ਜੈ ਜੀ ਬਈ ਵਾਜਬ ਕੀਮਤ ਤੋਂ।
ਠੀਕ ਹੈ ਜੀ, ਜਮਾ ਜਾਇਜ਼ ਡਿਮਾਂਡ ਹੋਊ। ਬਾਈ ਕਹਿੰਦਾ ਹੋਊ ਫੋਨ ਤੇ, ਕਿਉਂਕਿ ਕਈ ਵਾਰ ਕੋਈ ਵੇਚਣ ਵਾਲਾ ਵੀਰ ਆ ਜਾਂਦਾ ਜੀ, ਤਾਂ ਕਰਕੇ ਬਾਈ ਕਹਿੰਦਾ ਆਪਾਂ ਫੋਨ ਡਿਮਾਂਡ ਚੈੱਕ ਕਰ।
ਬਾਕੀ ਅੱਗੇ ਤੋਂ ਮੜਾ ਕੈਮਰਾ ਮਾਰ ਦੋ, ਵਿਖਾ ਦੋ ਕੇਰਾਂ।
ਹਵਾਨੇ ਤੇ ਬਰੀਕ ਬਰੀਕ ਵੇਂਜ ਤੁਸੀਂ ਚੈੱਕ ਕਰ ਸਕਦੇ ਹੋ। ਥਣ ਪੂਰਾ ਐਨ ਮੰਜੇ ਦੇ ਪਾਵਿਆਂ ਵਾਂਗੂ ਖੜੇ ਆ ਜੀ, ਚੈੱਕ ਕਰੋ ਜੀ, ਕੋਈ ਆਏ ਨਹੀਂ ਛੋਟਾ ਵੱਡਾ। ਮਿਲਕ ਵੇਨ ਪੂਰੀ ਸਟਰੋਂਗ ਹੁੰਦੀ ਹੈ ਜੀ। ਬਾਕੀ ਕੱਲੀ ਕੱਚੀ ਕੱਚੀ ਆ ਜੀ, ਜੇ ਵੀਰੇ ਤਿਆਰੀ 'ਚ ਵੀਡੀਓ ਬਣਾਉਂਦੇ ਤਾਂ ਗੱਲਾਂ ਬਾਤਾਂ ਹੀ ਹੋਰ ਹੋਣ।
ਤਾਂ ਗੱਲਾਂ ਬਾਤਾਂ ਉਹ ਵੈੜਾਂ ਹੋਣੀਆਂ ਸੀਗੀਆਂ ਜੀ।
ਹਾਂ, ਉਹ ਪੁਰਾਣੀ ਵੈੜ ਵਾਂਗੂ ਹੀ ਹੋਣੀਆਂ ਸੀਗੀਆਂ।
ਹਾਂ,
ਦੋ ਨੰਬਰ ਵੀਰੇ, ਸੂਆ ਕਿੰਨਵਾਂ ਜੀ?
ਇਹ ਸੂਆ ਜੀ ਦੂਜਾ, ਇਹ ਪਹਿਲੇ ਸੂਏ ਨਾ ਆਪਣੇ ਪਿੰਡੋਂ ਖਰੀਦੀ ਆ, ਤੇ ਆਪਾਂ ਉਹਨਾਂ ਦੇ ਘਰੇ ਵੀ ਲੈ ਚੱਲਾਂਗੇ, ਤਸੱਲੀ ਵੀ ਕਰਾ ਦਾਂਗੇ।
ਠੀਕ ਹੈ ਜੀ, ਠੀਕ ਹੈ ਜੀ,
ਤੇ ਦੂਜਾ ਸੂਆ ਪਿਓਰ ਤੇ ਦੋਂਦੀ ਮੂੰਹ ਆ।
ਠੀਕ ਹੈ ਜੀ।
ਪਹਿਲਾ ਸੂਆ ਇਹ ਖੀਰੀ ਵੈੜ ਸੂਈ ਸੀਗੀ, ਦੋਂਦੀ, ਅੱਜ ਆਪਾਂ ਇਹਦੇ ਦੰਦ ਪੱਟ ਕੇ ਵੀ ਖਾਵਾਂਗੇ।
ਅੱਜ ਇਹ ਦੋਂਦੀ ਆ, ਚੈੱਕ ਕਰਾ ਦੇ ਬਈ, ਚੈੱਕ ਕਰਾ ਦੇ। ਕਹਿਣ ਦੀ ਗੱਲ ਨਹੀਂ ਜੀ, ਸੂਆ ਵੀ ਦੂਜਾ ਤੇ ਦੰਦੋ ਵੀ ਦੋਂਦੀ ਆ। ਲਓ ਜੀ, ਚੈੱਕ ਕਰੋ ਜੀ, ਇਹ ਕੁਆਲਿਟੀਆਂ ਵੀਰੇ ਕਿਤੇ ਹੀ ਮਿਲਦੀਆਂ। ਤੇ ਬਈ ਪਹਿਲਾਂ ਤਾਂ ਆਪਾਂ ਕੱਦ ਰਹਿ ਗਿਆ ਸੀ, ਪਹਿਲਾਂ ਤਾਂ ਉਹ ਗਾਂ ਦੇ ਕੋਲੇ ਖੜ ਜੀ ਵੀਰੇ, ਜਮਾ ਹਾਈਟ ਚੈੱਕ ਕਰੋ ਜੀ।
ਲਓ ਜੀ, ਲਓ ਜੀ,
ਲਓ ਤੁਸੀਂ ਆਪਦੇ ਹਿਸਾਬ ਨਾਲ ਹਾਈਟ ਚੈੱਕ ਕਰ ਲਓ। ਹੁਣ ਆ ਜੀ ਵੀਰੇ ਇਹਦੇ ਕੋਲ ਮੂੰਹ ਤੋਂ ਦੋ, ਇਹ ਹਾਈਟ ਵੀਰੇ ਤਾਂ ਦਿਖਾ ਦਿੰਨੇ ਆ ਕਿਉਂਕਿ ਕਈਆਂ ਵੀਰਾਂ ਨੂੰ ਆਏ ਹੁੰਦਾ ਬਈ ਛੋਟੀ ਵੱਡੀ ਨਾ ਹੋਵੇ।
ਇਹਦੀ ਵੀ ਫੁੱਲ ਹੀ ਆ ਜੀ ਹਾਈਟ। ਹਾਂ ਹਾਂ, ਕਈਆਂ ਵੀਰਾਂ ਨੂੰ ਆਏ ਹੁੰਦਾ ਵੀ ਛੋਟੀ ਛੋਟੀ ਨਾ ਹਾਈਟ ਹੋਵੇ, ਹਾਈਟ ਫੁੱਲ ਦੀਆਂ ਹੀ ਆ।
ਠੀਕ ਆ ਜੀ, ਫੁੱਲ ਚੰਗੀ ਆ, ਮੂੰਹ ਤੋਂ ਦੋ ਦੰਦ ਬੱਚਾ।
ਹਾਂ, ਦੋ ਦੋ ਦੰਦ ਬੱਚਾ, ਬਾਕੀ
ਹਜੇ ਵੀਰੇ ਜਿੱਦੇ ਛੇ ਦੰਦ ਹੋਏ ਉਹਦੇ ਤਾਂ ਇਹ ਹੱਥ ਨਹੀਂ ਵੱਜਣਾ ਉਤਲੇ ਪਾਸੇ।
ਹੱਥ ਨਹੀਂ ਵੱਜਣਾ ਜੀ, ਸਹੀ ਗੱਲ। ਬਾਕ ਇਹ ਸਮਾਂ ਜੀ ਹਫ਼ਤੇ ਦੇ ਨੇੜੇ ਲੈ ਜੂਗੀ।
ਸਮਾਂ ਕਿੰਨਾ ਲੈਂਦੀ ਹੈ ਜੀ? ਠੀਕ ਹੈ ਜੀ,
ਇਹਦੇ ਜਿਹੜੇ ਦਿਨ ਅਠਾਈ ਤਰੀਕ ਨੂੰ ਪੂਰੇ ਆ ਜੇ।
ਡੇਟ ਮੁਤਾਬਕ ਅੱਜ ਵੀਹ ਹੋ ਗਏ, ਅੱਠ ਦਿਨ ਤਾਂ ਡੇਟ ਮੁਤਾਬਕ ਹੀ ਪਏ।
ਹਾਂ, ਅਠਾਈ ਤਰੀਕ ਨੂੰ ਪੂਰੇ ਆ ਦਿਨ, ਵੀਹ ਹੋ ਗਏ। ਹਾਂ,
ਸ਼ਾਈਨਿੰਗ ਵਾਲੀ ਸਕਿਨ ਆ, ਸੰਭੀ ਪਲੀ ਤਾਂ ਕਹਿਣ ਦੀ ਲੋੜ ਨਹੀਂ ਵੀਰੇ, ਦੋ ਦੰਦ ਦੂਜਾ ਸੂਆ ਤਾਂ ਹੀ ਸੁੰਦੀ ਆ ਜੇ ਸਾਂਭੀ ਆ।
ਇਹਦਾ ਜਿਹੜਾ ਇਹ ਜਿਹੜਾ ਇਹਨੇ ਖੀਰੀ ਨੇ ਦੁੱਧ ਦਿੱਤਾ ਉਹ ਪੱਚੀ ਪਲੱਸ ਚੱਲੀ ਆ।
ਹਾਂਜੀ, ਠੀਕ ਹੈ ਜੀ,
ਹਾਂ, ਆਪਾਂ ਉਹਨਾਂ ਦੇ ਘਰੇ ਲੈ ਚੱਲਾਂਗੇ, ਆਪਣੇ ਕੋਲ ਵੀਡੀਓ ਵੀ ਪਾਸ ਕਰ ਦਿਆਂਗੇ, ਬੰਦਾ ਵਿੱਚ ਵੀ ਆਉਂਦਾ, ਆਪਾਂ ਉਹਨਾਂ ਦੇ ਘਰੋਂ ਤਸੱਲੀ ਕਰਾ ਕੇ ਵਹਿੜ ਦੇ ਦਾਂਗੇ ਜੀ।
ਠੀਕ ਆ ਬਾਈ, ਤੋਰ ਕੇ ਦਿਖਾ ਦੇ ਵੀਰ।
ਹਾਂ,
ਬਾਈ ਦੇ ਦੱਸਣ ਮੁਤਾਬਕ ਸੂਆ ਦੂਜਾ ਤੇ ਮੂੰਹ ਤੋਂ ਦੋ ਦੰਦ ਆਪਾਂ ਚੈੱਕ ਕਰਾਤੇ ਆ, ਕਹਿਣ ਦੀਆਂ ਗੱਲਾਂ ਨਹੀਂ ਵੀਰੇ, ਰੀਜਨਲ ਦੋ ਦੰਦ ਆ। ਡੇਟ ਮੁਤਾਬਕ ਹਫਤਾ ਪਿਆ ਜੀ, ਇੱਕ ਅੱਧਾ ਦਿਨ ਗਾਂਹ ਪਿਛਾਂਹ ਵੀ ਹੋ ਸਕਦਾ ਜੀ ਜਾਂ ਦੋ ਦਿਨ ਵੀ ਹੋ ਸਕਦੇ ਆ। ਇਹ ਜਿਵੇਂ ਮਾਲਕਾਂ ਦੁਆਰਾ ਡੇਟ ਦੱਸੀ ਗਈ ਆ ਉਵੇਂ ਬਈ ਆਪਾਂ ਦੱਸਤੀ ਆ।
ਦੁੱਧ ਪਹਿਲੇ ਸੂਏ ਦਾ ਖੀਰੀ ਦਾ ਪੱਚੀ ਪਲੱਸ ਗਿਆ ਤੇ ਇੱਕ ਯਾਰ ਤਾਂ ਵੀਰੇ ਫਿਰ ਕਹਿਣ ਦੀ ਲੋੜ ਹੀ ਨੀ ਗੀ ਬਈ ਕਿੰਨਾ ਦੇਊਗੀ, ਕਿਉਂਕਿ ਰੁੱਤ ਮੂਹਰੇ ਚੰਗੀ ਆਈ ਜਾਂਦੀ ਆ ਤੇ ਹਜੇ ਹਫ਼ਤਾ ਸੂੰਦੀ ਨਹੀਂ, ਤੇ ਹਫ਼ਤੇ ਨੂੰ ਅੱਜ ਨਾਲੋਂ ਮੌਸਮ ਟੈਂਪਰੇਚਰ ਦਾ ਫਰਕ ਪਊ।
ਹਾਂ, ਬਾਕੀ ਕੋਈ ਥਣ ਛੋਟਾ ਨਹੀਂ, ਮੁੱਠੀ ਵਾਲਾ ਥਣ ਲੱਗਾ ਜੀ ਇਹਨੂੰ ਵੀ।
ਸਹੀ ਗੱਲ ਆ।
ਹਾਂ,
ਜਿਹੜਾ ਹੱਥ ਆ ਇਹਦਾ, ਸੌਰੀ ਥਣ ਆ ਜੀ, ਹੱਥੀ ਚਵਾਈ ਵਾਲਾ ਪੂਰਾ ਮੱਝਾਂ ਵਾਲਾ ਥਣ ਲੱਗਿਆ ਵਾ ਜੀ। ਤੇ ਬਾਕੀ ਮਿਲਕ ਵੇਨ ਸਟਰੋਂਗ ਆਉਂਦੀ ਆ ਜੀ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ ਜੀ। ਹਵਾਨੇ ਦੀ ਖੂਬਸੂਰਤੀ ਬਹੁਤ ਆ ਜੀ, ਸੋਹਣਾ ਕੱਟ ਵਾਲਾ ਫਿਟਨੈਸ ਵਾਲਾ ਹਵਾਨਾ ਜੀ, ਕੋਈ ਟੁੱਟ ਮਾਣੀ ਗਾ ਜੀ। ਬਾਕੀ ਬਰੀਡ ਕੁਆਲਿਟੀ ਤੁਸੀਂ ਆਪ ਹੀ ਚੈੱਕ ਕਰ ਲਿਓ ਜੀ। ਤੇ ਇਹਦੀ ਡਿਮਾਂਡ ਵੀਰੇ?
ਇਹਦੀ ਵੀ ਫੋਨ ਤੇ ਕਰਾਂਗੇ ਜੀ।
ਇਹਦੀ ਵੀ ਫੋਨ ਤੇ ਕਰਾਂਗੇ।
ਹਾਂ, ਬਾਕੀ ਕੋਈ ਉਵੇਂ ਗਰਮ ਸ਼ਰਮ ਨਹੀਂ, ਠੰਡੀ ਸੀਲ ਆ ਜੀ।
ਠੀਕ ਆ ਬਾਈ, ਠੀਕ ਆ ਜੀ।
ਬਾਕੀ ਥਣ ਦਾ ਸਾਈਜ਼ ਵਿਖਾਓ ਜੀ ਨੇੜੇ ਆ ਕੇ, ਇਹਦਾ ਹਵਾਨੇ ਦਾ ਆਕਾਰ ਬਾਨਾ ਜੀ।
ਲਓ ਜੀ ਚੈੱਕ ਕਰੋ, ਸਾਈਜ਼ ਦਾ ਸਾਈਜ਼ ਬਈ ਸੋਹਣਾ ਵੀ ਬਹੁਤ ਆ, ਕਲਰ ਵੀ ਬਹੁਤ ਸੋਹਣਾ ਥਣ ਦਾ ਜੀ।
ਹਾਂ, ਸੋਹਣਾ ਵੀ ਬਹੁਤ ਆ ਜੀ। ਹਾਂਜੀ ਹਾਂਜੀ, ਇਹਦਾ ਆਈ ਕਰਕੇ ਨਾ ਕੱਲ ਹੀ ਆਈ ਆਪਣੇ ਘਰੇ ਤੇ ਥੋੜਾ ਲੇਵਾ ਚੱਕ ਗਈ।
ਠੀਕ ਆ ਜੀ, ਠੀਕ ਆ ਬਾਈ। ਚਲੋ ਉਪਰਾ ਮਾੜਾ ਮੋਟਾ ਕਰ ਜਾਂਦਾ ਪਸ਼ੂ, ਤੇ ਹਜੇ ਬਈ ਸਮਾਂ ਪਿਆ, ਤਿਆਰੀ ਸੋਹਣੀ ਕਰ ਲੈਣੀ ਆ।
ਹੂੰ ਹਾਂ ਹਾਂ,
ਤਿੰਨ ਨੰਬਰ ਇਹ ਵੀਰੇ ਪਹਿਲਾਂ ਦੱਸ ਦਿੰਨੇ ਆ, ਇਹਦੀ ਹਾਈਟ ਦਰਮਿਆਨੀ ਹੈਗੀ।
ਇਹਦੀ ਦਰਮਿਆਨੀ ਹੈ ਜੀ।
ਆਪਾਂ ਪਹਿਲਾਂ ਦੱਸ ਦੱਸਣ ਦਾ ਤਾਂ ਫਰਜ਼ ਆ, ਕਿਉਂਕਿ ਕਿਸੇ ਵੀਰ ਨੇ ਸੌ ਕਿਲੋਮੀਟਰ ਤੋਂ ਵੀ ਚੱਲ ਕੇ ਆਉਣਾ ਹੁੰਦਾ ਤੇ ਉਹਨਾਂ ਦਾ ਫਿਰ ਗੇੜਾ ਨਾ ਵੱਜੇ। ਤੇ ਬਾਕੀ ਬਰਾਬਰ ਖੜੀਆਂ ਤੁਹਾਨੂੰ ਹੁਣ ਪਤਾ ਲੱਗ ਹੀ ਗਈਆਂ ਜੀ।
ਹਾਂਜੀ, ਇਹਦਾ ਹੀ ਸੂਆ ਦਾ ਮਾਲਕਾਂ ਨੇ ਆਪਾਂ ਨੂੰ ਦੂਜਾ ਹੀ ਕਹਿ ਕੇ ਦਿੱਤਾ ਤੇ ਆਪਾਂ ਮੰਨੀ ਤੀਜੇ ਸੀ।
ਸੂਆ ਕਿੰਨਵਾਂ ਜੀ? ਠੀਕ ਆ ਜੀ।
ਜਿਹੜੇ ਵੀਰ ਨੇ ਲੈਣੀ ਆ ਆਪਦੀ ਵੀ ਆਪਦੀ ਵਰਖ ਕੇ ਵੇਖ ਕੇ ਲੈ ਜਾਵੇ ਵੀ।
ਸਮਝਣਾ
ਸੂਆ ਦਾ ਹੁਣ ਸਾਨੂੰ ਜਿਹੜਾ ਕਹਿੰਦਾ ਅਸੀਂ ਤਾਂ ਅਗਲੇ ਨੇ ਉਹ ਦੱਸਣਾ ਜੀ।
ਦੂਜਾ ਮੰਨ ਲੈ, ਤੀਜਾ ਮੰਨ ਲੈ, ਆਪਦੀ ਸਮਝ ਨਾਲ ਲੈਣੀ ਹੈ।
ਹਾਂ ਹਾਂਜੀ, ਬਾਕੀ ਇਹਦੇ ਵੀ ਹਜੇ ਚਾਰ ਪੰਜ ਦਿਨ ਪਏ ਆ ਤੇ ਠੰਡੀ ਸੀਲ ਹੋਈ ਇਹ ਵੀ ਬਹੁਤ ਆ।
ਠੀਕ ਆ ਜੀ। ਤੇ ਆਹ ਵੈਸੇ ਹੀ ਆ ਬਈ ਬੂਬੀ ਜੀ, ਮੂੰਹ ਹੀ ਹੈ ਨਹੀਂ, ਚੱਲ ਆਪਣਾ ਦਿਖਾਉਣ ਦਾ ਫਰਜ਼ ਸੀਗਾ ਬਈ।
ਹਾਂ, ਇਹਦਾ ਚ- ਮੂੰਹ ਹੀ ਹੈ ਨੀਗਾ ਜੀ ਇਹਦਾ। ਹਾਂ, ਇਹਦਾ ਢਿੱਲਾਂ ਪਈਆਂ ਜੀ।
ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਆ, ਤੋਰ ਕੇ।
ਤੇ ਹਾਂ, ਇਹਦਾ ਜਿਹੜਾ ਦੁੱਧ ਦਿੱਤਾ ਜੀ ਵੀਹ ਕਿਲੋ ਦੁੱਧ ਦਿੱਤਾ ਹੋਇਆ ਇਹਦਾ।
ਠੀਕ ਆ ਬਾਈ, ਤੋਰ ਕੇ ਦਿਖਾ ਦੇ ਵੀਰ।
ਹਾਂ,
ਬਾਈ ਦੇ ਦੱਸਣ ਮੁਤਾਬਕ ਸੂਆ ਦੂਜਾ ਮੰਨਣਾ ਦੂਜਾ ਮੰਨ ਲਓ, ਤੀਜਾ ਮੰਨਣਾ ਤੀਜਾ ਮੰਨ ਲਓ, ਕਿਉਂਕਿ ਵੀਰੇ ਤੁਸੀਂ ਪੈਸੇ ਲਾਉਣੇ ਆ। ਰੰਗ ਪ੍ਰਿੰਟ ਇਹਦਾ ਵੀ ਚੰਗਾ, ਦਿਨ ਚਾਰ ਪੰਜ ਹਜੇ ਲੈ ਜੂਗੀ ਜੀ, ਇੱਕ ਦੋ ਦਿਨ ਗਾਂਹ ਪਛਾਂ ਵੀ ਹੋ ਸਕਦੇ ਆ ਜੀ। ਬਾਕੀ ਤਿਆਰੀ ਇਹਦੀ ਵੀ ਚੰਗੀ ਆ, ਵੀਹ ਪਲੱਸ ਦੁੱਧ ਬਾਈ ਦੱਸਦਾ ਇਹਦਾ ਦਿੱਤਾ ਹੋਇਆ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ ਜੀ।
ਬਾਕੀ ਉਵੇਂ ਉਵੇਂ ਗਰਮ ਸ਼ਰਮ ਨਹੀਂ, ਜਿਵੇਂ ਮਰਜ਼ੀ ਬਹਿ ਜਾਵੇ ਬੰਦਾ।
ਰੰਗ ਠੀਕ ਆ ਜੀ, ਰੰਗ ਪ੍ਰਿੰਟ ਦੀ ਚੰਗੀ ਆ ਬਾਈ ਪੂਰੀ।
ਹਾਂ ਹਾਂ, ਇੱਕ ਪਸ਼ੂਆਂ ਜੋ ਬਾਹਰ ਕੱਢਦੇ ਹੋ ਖਿੱਚ ਕੇ।
ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ, ਲੈ ਚੱਲੀ ਕੋਈ ਗੱਲ ਨਹੀਂ। ਵੀਹ ਕਿਲੋ ਪਿਛਲੇ ਸੂਏ ਦਾ ਰਿਕਾਰਡ ਆ ਜੀ। ਐਤਕੀ ਤੁਹਾਡੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਡਿਮਾਂਡ ਕੀ ਰਹਿਣ ਵਾਲੀ ਵੀਰੇ ਦੀ?
ਡਿਮਾਂਡ ਇਹਦੀ ਵੀ ਫੋਨ ਤੇ ਕਰ ਲਾਂਗੇ, ਦੱਸ ਦਈਏ ਜੀ ਇਹਦੀ ਫੋਨ।
ਇਹਦੇ ਚਲੋ ਫੋਨ ਤੇ ਕਰ ਲਾਂਗੇ। ਵੈਸੇ ਐਵਰੇਜ ਦੱਸ ਦਿਓ ਜੀ ਆਪਣਾ ਕਿੰਨੇ ਤੋਂ ਮੁੱਲ ਸਟਾਰਟ ਹੋ ਜਾਂਦਾ ਜੀ
ਇਹ ਜੀ ਆਪਣਾ ਮੁੱਲ ਹੈਗਾ ਅੱਜ ਦਾ ਸਟਾਰਟ ਪੰਜਾਹ ਹਜ਼ਾਰ ਤੋਂ ਲੈ ਕੇ ਆਪਣਾ ਲੱਖ ਤੇ ਲੱਖ ਤੋਂ ਬਾਹਰ ਹੋਊਗਾ, ਇੱਕ ਲੱਖ ਪੰਜ ਦਸ ਤਾਈਂ ਜੀ।
ਉੱਪਰ ਨੂੰ? ਠੀਕ ਆ ਜੀ, ਪੰਜਾਹ ਹਜ਼ਾਰ ਤੋਂ ਰੇਟ ਸਟਾਰਟ ਆ ਜੀ।
ਹਾਂ
ਉੱਪਰ ਨੂੰ ਜਿਵੇਂ ਜਿਵੇਂ ਤੁਸੀਂ ਗਾਂ ਪਸੰਦ ਕਰੀ ਜਾਓਗੇ ਉਦੋਂ ਉਵੇਂ ਉਵੇਂ ਡਿਮਾਂਡ ਉਹਦੀ ਚੱਲੀ ਜਾਣੀ ਹੈ ਜੀ।
ਹਾਂਜੀ
ਇੱਕ ਬਾਈ ਕੋਲ ਕ੍ਰੋਸ ਜਾਂ ਅੰਗ ਸਾਹੀਵਾਲ ਪੈ ਜਾਂਦਾ ਜੀ ਇਹ।
ਹਾਂਜੀ ਹਾਂਜੀ, ਸਾਹੀਵਾਲ ਆ ਜਾਂਦਾ ਜੀ।
ਸੂਆ ਕਿੰਨਵਾਂ ਵੀਰੇ?
ਸੂਆ ਜੀ ਇਹ ਪਹਿਲਾ।
ਦੰਦੋ ਜੀ।
ਦੰਦੋਂ ਇਹ ਜੀ ਚਾਰ ਦੰਦ ਹੈ ਜੀ।
ਠੀਕ ਆ ਬਾਈ, ਤੇ ਸਿੰਗਾ ਮਾਰਦੀ ਮੂਰਦੀ ਤਾਂ ਨਹੀਂ?
ਹਾਂ, ਜਮਾਂ ਹੀ ਨਹੀਂ ਮਾਰਦੀ ਤਾਂ ਨਹੀਂ, ਇਹ ਇਹਦੇ ਨਾਲ ਭਰਿੰਡ ਲੜ ਗਿਆ ਤਾਂ ਅਲਕਤ ਜੀ ਕਰੀ ਜਾਂਦੀ ਹੈ ਜੀ।
ਅੱਛਾ ਜੀ, ਹੁਣੇ ਹੁਣੇ ਲੜਿਆ ਆ, ਫੱਫੜ ਜਾ ਵੀ ਹੋਇਆ ਬਾਈ ਜੀ।
ਹਾਂ, ਇਹਦੇ ਆ ਭਰਿੰਡ ਲੜ ਗਿਆ ਤਾਂ ਉਹ ਠੰਡੀ ਠੰਡੀ ਸੀਲ ਹੈ ਜੀ, ਉਹ ਜਿਵੇਂ ਮਰਜ਼ੀ ਆਏ।
ਠੀਕ ਆ, ਸੀਲ ਸਲੱਗ ਪੂਰੀ, ਉਹਦੀ ਥੋੜਾ ਜਿਹਾ ਔਲ ਜਿਹਾ ਕਰਦੀ ਆ ਭਰਿੰਡ ਲੜਿਆ ਕਰਕੇ।
ਹਾਂ, ਸੀਲ ਭਰਿੰਡ ਲਾ ਭਰਿੰਡ ਲੜਿਆ ਕਰਕੇ ਔਲ ਕਰ ਦੂੰ, ਠੰਡੀ ਸੀਲ ਪੂਰੀ ਹੈ, ਕੋਈ ਹੁਣ ਵੀਰ ਭਰਾ ਡਰੇ ਨਾ ਜੀ।
ਠੀਕ ਆ, ਠੀਕ ਆ ਜੀ।
ਹਾਂ, ਦਿਨ ਜੀ ਇਹ ਚਾ ਲੈ ਜੂਗੀ ਹਫਤਾ ਆਰਾਮਦਾਰੀ ਨਾਲ ਜੀ।
ਕਿੰਨੇ ਦਿਨ ਲੈਂਦੀ ਆ ਬਾਈ? ਠੀਕ ਆ ਬਾਈ, ਤੇ ਕਿੰਨਾ ਪਾਜੂ ਦੁੱਧ?
ਹਾਂ, ਦੁੱਧ ਆਰਾਮਦਾਰੀ ਨਾਲ ਚੌਦਾਂ ਪੰਦਰਾਂ ਲੀਟਰ ਪਾ ਜੂਗੀ ਜੀ।
ਠੀਕ ਆ ਜੀ।
ਹਾਂ,
ਬਾਕੀ ਡਿਮਾਂਡ ਇਹਦੀ ਵੀ ਫੋਨ ਤੇ ਜੀ,
ਜਿਹੜਾ ਡਿਮਾਂਡ ਇਹਦੀ ਫੋਨ ਤੇ ਜੀ, ਬਾਕੀ ਇਹ ਦੱਸ ਵੀ ਦਿੰਦੇ ਆ, ਜਿਹੜੇ ਵੀਰ ਭਰਾ ਨੇ ਲੈਣੀ ਪੰਜਾਹ ਹਜ਼ਾਰ ਦੀ ਦੇ ਦਾਂਗੇ।
ਇਹ ਪੰਜਾਹ ਹਜ਼ਾਰ ਦੀ ਦੇ ਦਾਂਗੇ।
ਹਾਂ।
ਠੀਕ ਆ ਜੀ, ਪੰਜਾਹ ਹਜ਼ਾਰ ਰੁਪਇਆ ਇਹਦੀ ਡਿਮਾਂਡ ਆ ਜੀ। ਬਾਕੀ ਕੋਈ ਵੀ ਨਾ ਕਿਸੇ ਨੂੰ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।